ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹਾਂ ਦੇ ਕਾਰਨ ਜਿੱਥੇ ਮਾਲੀ ਤੇ ਜਾਨੀ, ਪਸ਼ੂ ਤੇ ਬੇਬੁਨਿਆਦੀ ਢਾਂਚੇ ਦਾ ਨੁਕਸਾਨ ਹੋ ਰਿਹਾ, ਉੱਥੇ ਹੀ ਵੱਡੇ ਰਕਬੇ ਦੇ ਵਿੱਚ ਫਸਲਾਂ ਦਾ ਭਾਰੀ ਨੁਕਸਾਨ ਹੋਇਆ, ਜਿਸ ਦਾ ਸਿੱਧਾ ਅਸਰ ਜਿਹੜਾ ਕਿ ਦੇਸ਼ ਦੇ ਅੰਨ ਭੰਡਾਰ ਦੇ ਉੱਤੇ ਹੋਏਗਾ। ਦੇਸ਼ ਦੇ ਅੰਨ ਭੰਡਾਰ ਦੇ ਸੂਬੇ ਉੱਤੇ ਆਈ ਇਸ ਆਫਤ ਦੇ ਵਿੱਚ ਕੇਂਦਰ ਸਰਕਾਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ। ਫਸਲ ਦਾ ਨੁਕਸਾਨ ਉਦੋਂ ਹੋਇਆ ਜਦੋਂ ਕਿ ਵਾਢੀ ਦਾ ਸੀਜ਼ਨ ਬਰੂਹਾਂ ਦੇ ਉੱਤੇ ਸੀ। ਲੋਕਾਂ ਦੇ ਜਾਨੀ ਅਤੇ ਮਾਲੀ ਨੁਕਸਾਨ ਦੇ ਨਾਲ ਪਸ਼ੂਆਂ ਦਾ ਕਾਫੀ ਨੁਕਸਾਨ ਹੋਇਆ, ਜਿਸ ਦੇ ਨਾਲ ਡੇਅਰੀ ਫਾਰਮਿੰਗ ਤੇ ਪਸ਼ੂ ਪਾਲਣ ਦੇ ਸਹਾਇਕ ਧੰਦਿਆਂ ਦੇ ਉੱਤੇ ਮਾੜਾ ਅਸਰ ਹੋਇਆ। ਉੱਨੀ ਸੌ ਅਠਾਸੀ ਦੇ ਵਿੱਚ ਛੱਡੇ ਪਾਣੀ ਤੋਂ ਬਾਅਦ ਜਿਹੜਾ ਕਿ ਇਹ ਸਭ ਤੋਂ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਛੱਡਿਆ ਜਾ ਰਿਹਾ। ਉੱਥੇ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਨੇ ਆਪਣੇ ਆਪਣੇ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ ਤੇ ਕੀ ਕੁਝ ਜਾਣਕਾਰੀ ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝੀ।
ਕਰੋਪੀ ਹੈ, ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਕਹਿ ਲਓ ਵੀ ਵੈਸੇ ਤਾਂ ਕਈ ਸੂਬਿਆਂ ਦਾ ਹੋਇਆਗਾ, ਹਿਮਾਚਲ ਦਾ ਵੀ ਹੋ ਰਿਹਾ, ਜੰਮੂ ਦਾ ਵੀ ਹੋ ਰਿਹਾ, ਪਰ ਉਹ ਪਹਾੜੀ ਖੇਤਰ ਆ, ਉੱਥੇ ਜਿਹੜਾ ਨੁਕਸਾਨ ਹੋ ਰਿਹਾ ਉਹ ਪਾਣੀ ਉੱਥੇ ਪਹਾੜਾਂ ਨੇ ਤੇ ਨਹੀਂ ਰੁਕਣਾ, ਉਹ ਸਾਰਾ ਪਾਣੀ ਜਿਹੜਾ ਵਹਿ ਕੇ ਪੰਜਾਬ ਹੈ ਜਿਹੜਾ ਉਹ ਆ ਰਿਹਾ। ਸੋ ਉਹਨਾਂ ਦਾ ਨੁਕਸਾਨ ਵੀ ਜਿਹੜਾ ਇੱਥੇ ਜਿਹੜਾ ਅਸਰ ਪਾ ਰਿਹਾ ਤੇ ਪੰਜਾਬ 'ਚ ਵੀ, ਕਿਉਂਕਿ ਕਈ ਦਹਾਕਿਆਂ ਦੇ ਜਿਹੜੇ ਰਿਕਾਰਡ ਟੁੱਟਿਆ, ਇੰਨਾ ਜ਼ਿਆਦਾ ਬਾਰਿਸ਼, ਇੰਨਾ ਮੀਂਹ ਪਿਆ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਇਲਾਕੇ 'ਚ ਹੋਇਆਗਾ। ਇਕੱਲੇ ਧਾਲੀਵਾਲ ਸਾਹਿਬ ਦੇ ਇਲਾਕੇ 'ਚ ਕੱਲ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਕਿ ਤੀਹ ਹਜ਼ਾਰ ਏਕੜ ਦਾ ਜਿਹੜਾ ਇਕੱਲਾ ਫਸਲੀ ਨੁਕਸਾਨ ਹੋਇਆ। ਤੇ ਧਾਲੀਵਾਲ ਸਾਹਿਬ ਪਿਛਲੇ ਅੱਠ ਦਸ ਦਿਨਾਂ ਤੋਂ ਲਗਾਤਾਰ, ਮਤਲਬ ਕਿ ਆ ਹੁਣ ਇੱਥੇ ਕਈ ਮੀਡੀਆ ਨਾਲ ਵੀ ਗੱਲ ਹੋਈ, ਕਈ ਸਾਥੀਆਂ ਨਾਲ, ਆਮ ਪਿੰਡਾਂ ਦੇ ਲੋਕ ਵੀ ਦੱਸਦੇ ਆ, ਕਹਿੰਦੀ ਦਿਨ ਰਾਤ ਇੱਥੇ ਲੱਗੇ ਹੋਏ ਆ, ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹਰੇਕ, ਕਿਉਂਕਿ ਪੰਜਾਬੀ ਜਿਹੜੇ ਆਏ ਉਦਮੀ ਕੌਮ ਹੈ। ਅਸੀਂ ਤਾਂ ਬਗਾਨਿਆਂ ਦੀ ਖਾਤਰ ਵੀ ਜਾ ਕੇ, ਇਹ ਸਾਡੇ ਗੁਰੂਆਂ ਤੋਂ ਸਾਨੂੰ ਕਹਿ ਲਓ ਵੀ ਸਿੱਖਿਆ ਮਿਲੀ ਹੈ ਵੀ ਅਸੀਂ ਬਗਾਨਿਆਂ ਦੀ ਖਾਤਰ ਵੀ ਕਿਹੜਾ ਜਾ ਕੇ ਅੜਦੇ ਰਹੇ ਹਾਂ, ਜਿਹੜੀਆਂ ਸ਼ਹੀਦੀਆਂ ਵੀ ਦਿੰਦੇ ਰਹੇ ਹਾਂ। ਪਰ ਇੱਥੇ ਪੰਜਾਬੀਆਂ ਦੇ ਭੀੜ ਪਈ ਆ, ਬੜੀ ਉਦਮੀ ਕੌਮ ਹੈ, ਸਾਰੇ ਲੋਕ ਅੱਗੇ ਜਿਹੜੀ ਮਦਦ ਜਿਹੜੀ ਹੈ ਉਹ ਕਰ ਰਹੇ ਆ।
ਜੇ ਕੋਈ ਘਟ ਵੀ ਜਾਏਗਾ ਇੱਕ ਅੱਧਾ ਤੋੜਾ ਤੇ ਤੁਹਾਡੇ ਘਰ ਛੱਡ ਕੇ ਆਵਾਂਗੇ, ਠੀਕ ਹੈ? ਕੋਈ ਕਾਹਲੀ ਨਹੀਂ। ਅਸੀਂ ਅਸੀਂ ਮਨੁੱਖ ਆ, ਅਸੀਂ ਮਤਲਬ ਆਪਣੇ ਆਪ ਨੂੰ ਰੱਖਣਾ ਜਾਬਤੇ 'ਚ, ਕੰਟਰੋਲ 'ਚ। ਇਹ ਚੋਖਰ ਹੈ ਤੇ ਘੰਟੇ ਕੁ ਤੱਕ ਤੁਹਾਡੇ ਪਿੰਡ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਉਹ ਵੀ ਤਿੰਨ ਸੌ ਕਿੱਟ ਆ ਰਹੀ ਆ, ਘੰਟੇ ਕੁ ਤੱਕ ਪਹੁੰਚ ਜਾਣੀਆਂ ਇੱਥੇ। ਸੋ ਸਾਡੇ ਕੋਲ ਕੋਈ ਕਿਸੇ ਚੀਜ਼ ਦੀ ਘਾਟ ਨਹੀਂ, ਇੱਛਾ ਸ਼ਕਤੀ ਹੋਣੀ ਚਾਹੀਦੀ, ਉਹ ਸਾਡੇ 'ਚ ਪੂਰੀ ਹੈ, ਠੀਕ ਹੈ ਨਾ? ਬਾਕੀ।
ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਬੇਨਤੀ ਹੈ ਕਿ ਅ, ਕੱਲ੍ਹ ਦੇਰ ਰਾਤ ਤੋਂ ਬਹੁਤ ਭਾਰੀ ਬਰਸਾਤ ਹੋ ਰਹੀ ਹੈ ਤੇ ਅਗਲੇ ਅੜਤਾਲੀ ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ। ਖਾਸ ਕਰਕੇ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ, ਨੰਗਲ, ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ, ਸਾਰੇ ਸਰਪੰਚਾਂ ਨੂੰ, ਸਾਰਾ ਪ੍ਰਸ਼ਾਸਨ, ਮੈਂ ਖੁਦ ਲੱਗਿਆ ਹੋਇਆ, ਹਰ ਜਗ੍ਹਾ ਤੇ ਅਵੇਲੇਬਲ ਹੈ। ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇਸ ਵਕਤ ਕਨੈਕਟ ਹੋ ਚੁੱਕਿਆ। ਅਗਲੇ ਅੜਤਾਲੀ ਘੰਟੇ ਬਹੁਤ ਨਾਜ਼ੁਕ ਹੈ। ਸਾਨੂੰ ਤਾਂ ਦੋਹਰੀ ਮਾਰ, ਇੱਕ ਤਾਂ ਇਹ ਜਿਹੜੀ ਬਰਸਾਤ ਲਗਾਤਾਰ ਪੈ ਰਹੀ ਇਹ, ਦੂਜਾ ਜੋ ਉੱਤੋਂ ਪਹਾੜਾਂ ਤੋਂ ਪਾਣੀ ਪੈ ਰਿਹਾ ਉਹ ਵੀ ਵੱਖ-ਵੱਖ ਖੱਡਾਂ ਰਾਹੀਂ ਸਾਡੇ ਇਲਾਕੇ 'ਚ ਆ ਰਿਹਾ, ਤੀਜਾ ਜਿਹੜਾ ਇਸ ਤੋਂ ਵੱਡਾ ਖਤਰਾ, ਡੈਮ ਬਹੁਤ ਤੇਜ਼ੀ ਨਾਲ ਭਰੀ ਜਾ ਰਿਹਾ। ਪਰ ਅਸੀਂ ਸਾਰੇ ਲੱਗੇ ਹਾਂ ਉਸ ਮੌਲਾ ਅੱਗੇ, ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ, ਮਹਾਮਾਈ ਅੱਗੇ ਅਰਦਾਸ ਹੈ ਕਿ ਰਹਿਮ ਕਰੋ, ਅ, ਸਾਡੇ ਇਲਾਕੇ ਦੇ ਉੱਤੇ ਕਿਰਪਾ ਕਰੋ, ਪੰਜਾਬ ਦੇ ਉੱਤੇ ਕਿਰਪਾ ਕਰੋ। ਮੇਰੇ ਸਾਰੇ ਯੂਥ ਕਲੱਬ ਵਾਲਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਆਪਣੇ ਬਜ਼ੁਰਗਾਂ ਦਾ, ਆਪਣੇ ਪਸ਼ੂਆਂ ਦਾ ਤੇ ਪ੍ਰਸ਼ਾਸਨ ਦਾ ਇਸ ਵਕਤ ਜਿਹੜਾ ਧਿਆਨ ਪੂਰਾ ਸਾਥ ਦੇਣਾ। ਮੰਡਵਾਂ ਦੇ ਵਿੱਚ ਉੱਥੇ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਹੋਣ ਲੱਗਿਆ, ਉਹਨੂੰ ਅਸੀਂ ਭਰਨ ਦੀ ਜਿਹੜਾ ਬਹੁਤ ਵੱਡਾ ਬ੍ਰੀਚ ਹੈ, ਉਸ ਉੱਤੇ ਸਾਰੇ ਲੱਗੇ। ਝਿੰਜੜੀ ਬ੍ਰੀਚ ਹੋਇਆ, ਉੱਥੇ ਲੱਗੇ ਆ। ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟ ਗਈ, ਭਨਾਮ ਦੁਆਲਾ ਬਸਤੀ ਦੇ ਵਿੱਚ ਪਾਣੀ, ਜਿੱਥੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ, ਸਾਡੀ ਸਾਰੀ ਟੀਮਾਂ ਲੱਗ ਰਹੀਆਂ। ਮੇਰੇ ਫੋਨ ਔਨ ਹੈ, ਸਾਡੇ ਸਾਰੀ ਟੀਮ, ਸਾਰਾ ਪ੍ਰਸ਼ਾਸਨ, ਅਹ ਕਿਸੇ ਦੀ ਵੀ ਜਿਹੜੀ ਹੈ ਕਿਸੇ ਨੂੰ ਛੁੱਟੀ ਅਲਾਓ ਨਹੀਂ, ਕਿਸੇ ਨੂੰ ਕੋਈ ਕੋਈ ਬਹਾਨਾ ਅਲਾਓ ਨਹੀਂ, ਸਾਰਾ ਪ੍ਰਸ਼ਾਸਨ ਹੈ। ਪਰ ਕੁਦਰਤ ਅੱਗੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸਾਰੇ ਸਰਪੰਚ ਸਾਹਿਬਾਨਾਂ ਦਾ, ਸਾਰੇ ਯੂਥ ਕਲੱਬ ਸਾਹਿਬਾਨਾਂ ਦਾ, ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਅਗਲੇ ਅੜਤਾਲੀ ਘੰਟੇ, ਅਗਲੇ ਬਹੱਤਰ ਘੰਟੇ ਆਪਾਂ ਇਸ ਮੁਸੀਬਤ ਦੇ ਨਾਲ ਜਿਹੜਾ ਨਜਿੱਠ ਸਕੀਏ। ਬਹੁਤ ਬਹੁਤ ਧੰਨਵਾਦ ਜੀ।